ਤੇ ਅਸੀਂ ਇਹ ਤੇ ਆਂਹਦੇ ਨੇ ਖਾਲਿਸਤਾਨ ਇਹ ਮੰਗਦੇ ਆ, ਅਸੀਂ ਆਂਹਦੇ ਅਸੀਂ ਨਹੀਂ ਮੰਗਣ ਡਏ। ਆਹ ਵੇਖ ਲਓ, ਮੋਦੀ ਸਾਨੂੰ ਖਾਲਿਸਤਾਨ ਦੇਣ ਡਿਆ ਆ। ਜੇ ਇਹਨੇ ਇਹੋ ਹੀ ਕਰਨਾ ਆ, ਜਿੰਨੇ ਵੀ ਬਾਰਡਰ ਆ ਸਾਰੇ ਬੰਦ ਕਰਕੇ ਫਿਰ ਸਾਨੂੰ ਵੱਖਰੇ ਇਹਨਾਂ ਨਾਲ ਰਲਾ ਦੇਣ।
ਠੀਕ ਹੈ।
ਫਿਰ ਕਿਉਂ ਸਾਨੂੰ ਪਾਸੇ ਹੋਣੇ, ਸਾਥੋਂ ਵੱਖਰੇ ਹੋ ਜਾਈਏ, ਨਹੀਂ ਵੱਖਰੇ ਹੋ ਜਾਈਏ। ਫਿਰ ਅਸੀਂ ਨਹੀਂ ਮੰਗਦੇ, ਸਾਨੂੰ ਦੇਣ ਡਏ ਆ।
ਜੇ ਆਪਾਂ ਦਿੱਲੀ ਜਾ ਨਹੀਂ ਸਕਦੇ, ਤੇ ਫਿਰ ਸਾਡਾ ਏਕਾ ਕੀ ਹੋਇਆ? ਫਿਰ ਭਾਰਤ ਅਸੀਂ ਕਾਹਦੇ ਹੋਏ?
ਨਹੀਂ, ਭਾਰਤ ਫਿਰ ਸਾਡਾ ਤੇ ਨਾ ਹੋਇਆ।
ਸਾਡਾ ਨਾ ਹੋਇਆ।
ਸਾਨੂੰ ਤਾਂ ਇਹਨਾਂ ਪੰਜਾਬ 'ਚ ਵਾੜਤਾ ਨਾ, ਫਿਰ ਸਾਡਾ ਜਿਹੜਾ ਸਾਨੂੰ ਇਹ ਕੈਦ ਕਰਤਾ ਵਾ।
ਕੈਦ ਕਰਕੇ ਰੱਖਿਆ ਇੱਕ ਜਗ੍ਹਾ ਤੇ।
ਇਹ ਕੈਦ ਚੋਂ ਨਿਕਲਣ ਲਈ ਤੇ ਸਾਨੂੰ ਕੁਛ ਨਾ ਕੁਛ ਕਰਨਾ ਪਊਗਾ। ਤੇ ਹੋਣਾ ਤਾਂ ਹੈ ਜੇ ਆਪਾਂ ਸਾਰੇ ਇਕੱਠੇ ਹੋਵਾਂਗੇ, ਨੌਜਵਾਨ ਹੋਣਗੇ, ਜਿੱਤਾਂਗੇ ਜ਼ਰੂਰ। ਇਹ ਜੋ ਕੁਛ ਕਰਨ ਡਏ ਨਾ, ਇਹ ਤੁਹਾਡੇ ਹੀ ਭਲੇ ਲਈ ਕਰਨ ਡਏ ਆ।
ਠੀਕ ਹੈ ਜੀ।
ਇਹ ਅਖੀਰ ਤੁਹਾਨੂੰ ਇਹਨਾਂ ਨੇ ਨਾ, ਆਪ ਇਹਨਾਂ ਨੇ ਦੇਣ ਤੇ ਆ ਗਏ ਆ, ਤੇ ਦੇਣਾ ਹੀ ਦੇਣਾ ਇਹਨਾਂ।
ਠੀਕ ਹੈ, ਇੱਕ ਨਾਅਰਾ ਮਾਰ ਦਿਓ ਹੁਣ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ ਤੁਹਾਡਾ ਬੱਚੇ।